ਚਲੋ ਭਾਜੀ।
ਇਹ ਚੱਲੀ ਆ, ਅਰਲੀ ਕਰਦੇ ਆ।
ਚੱਲੇ ਮੁੰਡੇ ਬਰਮਿੰਘਮ ਨੂੰ, ਹੈਂ?
ਗੱਲਬਾਤ ਤਾਂ ਏਦਾਂ ਹੀ।
ਅੱਜ ਚੱਲੇ ਜੌਬ ਡਨ ਕਰਦੇ ਬਰਮਿੰਘਮ ਜਾ ਕੇ। ਮਿਲਦੇ ਆ ਉੱਥੇ ਤੁਹਾਨੂੰ ਸਾਰਿਆਂ ਨੂੰ। ਸ਼ਰਮਾ, ਕਿੱਦਾਂ ਲੱਗਣ ਡਿਆ, ਅਰਲੀ ਉੱਠ ਗਿਆ ਅੱਜ?
ਪਹਿਲੇ ਦਿਨ ਦਾ ਕੰਮ।
ਹਾਂ, ਅੱਜ ਜ਼ਿਆਦਾ ਅਰਲੀ ਹੈ ਨਾ ਫਿਰ।
ਅੱਜ ਜ਼ਿਆਦਾ ਅਰਲੀ ਆ।
ਇਹ ਤੋਂ ਅਰਲੀ ਵੀ ਗਏ ਹੋਏ ਆ।
ਅੱਛਾ।
ਇਹ ਤੋਂ ਅਰਲੀ ਕੰਪਨੀ ਦੇ ਕੰਮ 'ਚ ਜਾਈਦਾ ਸੀ ਸਵੇਰੇ 4 ਵਜੇ।
ਠੀਕ ਆ।
ਉਹ ਬੋਸਟਨ ਜਾਂਦੇ ਸੀ ਉਦੋਂ ਵੀ 4:30, 5 ਵਜੇ ਤੁਰਦੇ ਸੀ, 5:30 ਤੁਰਦੇ ਸੀ ਬੋਸਟਨ ਜਾਂਦੇ ਸੀ ਉਦੋਂ, ਹਨਾ?
5:30 ਤੁਰੀਦਾ ਸੀ ਭਾਜੀ।
ਹਾਂ।
ਮੈਂ ਭਾਜੀ ਵੇਲਸ ਵੱਲ ਨਹੀਂ, ਵੇਲਸ ਵੱਲ?
ਹਾਂ।
ਉੱਥੇ ਜਾਂਦੇ ਸੀ ਕੰਪਨੀ ਦੇ ਕੰਮ।
ਅੱਛਾ।
ਸਵੇਰੇ 4 ਵਜੇ ਚੱਕ ਲੈਂਦੇ ਸੀ।
ਅੱਛਾ, ਕੰਪਨੀ ਵਾਲੇ ਚੱਕਦੇ ਏਦਾਂ ਹੀ ਆ 4:30 ਵਜੇ। ਪਰ ਆਪਣੇ ਨੂੰ 2 ਘੰਟੇ ਲੱਗ ਹੀ ਜਾਣੇ ਆ ਬਾਈ।
2 ਘੰਟੇ। ਚਲੋ ਕੋਈ ਗੱਲ ਨਹੀਂ, ਕੰਮ ਤੇ ਪਹੁੰਚ ਕੇ ਮਿਲਦੇ ਆ 2 ਘੰਟਿਆਂ ਬਾਅਦ।